ਅਸੀਂ ਤਾਂ ਪਹਿਲਾਂ ਹਨੇਰੇ ਵਿੱਚ ਹੀ ਬੈਠੇ ਰਹੇ। ਜਿੱਦਣ ਦੇ ਬਾਬਾ ਜੀ ਆਏ, ਇਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ। ਹਾਂ ਜੀ। ਹੋਰ ਸੰਗਤ ਵੀ ਜੁੜੀ।
ਹੁਣ ਇੱਕ ਇੱਕ ਤੁਕ ਪੜ੍ਹਦੇ ਆ, ਸਾਨੂੰ ਨਾਲ ਨਾਲ ਅਰਥ ਵੀ ਸਮਝ ਆਉਂਦੇ ਆ। ਬਾਬਾ ਜੀ ਨੇ ਕੱਲੀ ਕੱਲੀ ਤੁਕ ਦਾ ਅਰਥ ਸਮਝਾਇਆ, ਕਿੱਥੇ ਵਿਸ਼ਰਾਮ ਲੱਗਦਾ, ਕਿੱਥੇ ਤੁਸੀਂ ਯਮਕ ਲਾਣੀ ਹੈ। ਜਦ ਅਸੀਂ ਇਸ ਤਰ੍ਹਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਗੁਰਬਾਣੀ ਦੇ ਅਰਥ ਆਪਣੇ ਆਪ ਹੀ ਸਾਫ਼ ਹੋ ਜਾਂਦੇ ਆ।
ਅਸੀਂ ਤਾਂ ਪਹਿਲਾਂ ਹਨੇਰੇ ਵਿੱਚ ਹੀ ਬੈਠੇ ਰਹੇ। ਜਿੱਦਣ ਦੇ ਬਾਬਾ ਜੀ ਆਏ, ਇਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ। ਹਾਂ ਜੀ। ਹੋਰ ਸੰਗਤ ਵੀ ਜੁੜੀ।
ਹੁਣ ਇੱਕ ਇੱਕ ਤੁਕ ਪੜ੍ਹਦੇ ਆ, ਸਾਨੂੰ ਨਾਲ ਨਾਲ ਅਰਥ ਵੀ ਸਮਝ ਆਉਂਦੇ ਆ। ਬਾਬਾ ਜੀ ਨੇ ਕੱਲੀ ਕੱਲੀ ਤੁਕ ਦਾ ਅਰਥ ਸਮਝਾਇਆ, ਕਿੱਥੇ ਵਿਸ਼ਰਾਮ ਲੱਗਦਾ, ਕਿੱਥੇ ਤੁਸੀਂ ਯਮਕ ਲਾਣੀ ਹੈ। ਜਦ ਅਸੀਂ ਇਸ ਤਰ੍ਹਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਗੁਰਬਾਣੀ ਦੇ ਅਰਥ ਆਪਣੇ ਆਪ ਹੀ ਸਾਫ਼ ਹੋ ਜਾਂਦੇ ਆ।
ਫੋਟੋ ਉਤਾਰ ਵੀ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਇੱਕ ਸਾਲ ਦੀ ਜਿਹੜੀ ਸੰਪੂਰਨ ਸੰਥਿਆ ਦਾ ਜਿਹੜਾ ਅੱਜ ਭੋਗ ਪਿਆ, ਇਹ ਸਹਿਜ ਪਾਠ ਦਾ ਜਿਹੜਾ ਭੋਗ ਪਿਆ, ਮੁੱਲਾਂਪੁਰ ਗੁਰਦੁਆਰਾ ਦਸ਼ਮੇਸ਼ ਦਰਸ਼ਨ ਸੰਗਤ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸੀ, ਬਾਬਾ ਜੀ ਵੱਲੋਂ ਉਪਰਾਲਾ ਕੀਤਾ ਗਿਆ ਸੀ। ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਜੁੜੀ ਹੈ। ਪ੍ਰਬੰਧਕ ਕਮੇਟੀ ਦੇ ਵੱਲੋਂ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਸੀ। ਸੋ ਸਾਡੇ ਨਾਲ ਬਾਬਾ ਜੀ, ਬਾਬਾ ਗੁਰਮੁਖ ਸਿੰਘ ਜੀ ਮੌਜੂਦ ਹੈ, ਜਿਨ੍ਹਾਂ ਦੀ ਬਦੌਲਤ ਅੱਜ ਇਹ ਇੱਕ ਸਾਲ ਦੀ ਜਿਹੜੀ ਸੰਪੂਰਨ ਸੰਥਿਆ ਹੋਈ ਹੈ। ਤੇ ਇਸ ਵਕਤ ਜਿਹੜੇ ਸੰਥਿਆ ਲੈਣ ਵਾਲੇ ਜਿਹੜੇ ਗੁਰਸਿੱਖ ਬੀਬੀਆਂ ਏ, ਇਹ ਵੀ ਮੌਜੂਦ ਹੈ, ਭਾਈ ਸਾਹਿਬ ਵੀ ਮੌਜੂਦ ਹੈ, ਜਿਨ੍ਹਾਂ ਦੇ ਵੱਲੋਂ ਸੰਥਿਆ ਲਿੱਤੀ ਗਈ ਹੈ। ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ ਤੇ ਅੱਜ ਭੋਗ ਵੀ ਪਏ ਹੈ। ਗੱਲਬਾਤ ਕਰਦੇ। ਬਾਬਾ ਜੀ, ਤੁਸੀਂ ਸੰਪੂਰਨ ਸੰਥਿਆ ਇੱਕ ਸਾਲ ਦੇ ਵਿੱਚ ਪੂਰੀ ਕੀਤੀ ਹੈ। ਇਸ
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਕੋਈ ਦਿੱਕਤ ਨਹੀਂ ਆਈ। ਜਿਹਨੂੰ ਦਿੱਕਤ ਆਉਂਦੀ, ਉਹ ਸਿੱਖ ਹੀ ਨਹੀਂ ਹੁੰਦਾ। ਸਾਡਾ ਤੇ ਜੀਵਨ ਹੀ ਇਹਨਾਂ ਦਿੱਕਤਾਂ ਨੂੰ ਪਾਰ ਕਰਦੇ ਹੋਏ ਇੱਥੇ ਆਇਆ। ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਦੁਨੀਆ ਨੇ ਬੜੀਆਂ ਦਿੱਕਤਾਂ ਦਿੱਤੀਆਂ, ਪਰ ਜਿਹੜਾ ਗੁਰੂ ਦਾ ਸਿੱਖ ਹੈ, ਦਿੱਕਤਾਂ ਨੂੰ ਪਾਰ ਕਰਦਾ ਅੱਗੇ ਲੰਘ ਜਾਂਦਾ।
ਬਾਬਾ ਜੀ, ਤੁਸੀਂ 39 ਸਾਲ ਹੋ ਗਏ ਇਸ ਲਾਈਨ ਦੇ ਵਿੱਚ ਜਿਹੜੀ ਸੇਵਾ ਕਰਦੇ ਆ ਜੀ। 39 ਸਾਲਾਂ ਤੋਂ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਹਿੱਸੇ ਦੇ ਵਿੱਚ ਤੁਸੀਂ ਸੇਵਾ ਨਿਭਾਈ ਹੈ?
ਮੈਂ ਬਹੁਤ ਜ਼ਿਆਦਾ ਇਲਾਕਿਆਂ 'ਚ ਸੇਵਾ ਨਿਭਾਈ ਹੈ, ਜਿਵੇਂ ਕਿ ਜ਼ਿਲ੍ਹਾ ਪਟਿਆਲੇ ਦੇ ਵਿੱਚ ਗਿਆ, ਮੈਂ ਹਰਿਆਣੇ 'ਚ ਗਿਆ, ਦਿੱਲੀ 'ਚ ਸੰਥਿਆ ਕਰਾਈ, ਬਾਕੀ ਆਨਲਾਈਨ ਅਮਰੀਕਾ, ਕੈਨੇਡਾ, ਬੈਲਜੀਅਮ, UK, ਇਹਨਾਂ ਸਾਰੇ ਦੇਸ਼ਾਂ 'ਚ ਕਰਾਈ। ਤਕਰੀਬਨ ਪੰਜਾਬ ਦੇ ਵਿੱਚ ਬਹੁਤ ਵੱਖ-ਵੱਖ ਥਾਵਾਂ 'ਤੇ ਸੰਥਿਆ ਕਰਾਈ।
ਜਿਸ ਤਰ੍ਹਾਂ ਜੀਵਨ ਦੇ ਵਿੱਚ ਹਰ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਸਾਨੂੰ ਵੀ ਜ਼ਰੂਰਤ ਪੈਂਦੀ ਹੈ, ਪੈਸੇ ਦੀ ਜ਼ਰੂਰਤ ਪੈਂਦੀ ਹੈ, ਘਰ ਗ੍ਰਸਤੀ ਚਲਾਉਣ ਨੂੰ ਜ਼ਰੂਰਤ ਪੈਂਦੀ ਹੈ, ਤਾਂ ਤੁਹਾਡੀ ਜਿਹੜੀ ਇਹ ਨਿਸ਼ਕਾਮ ਸੇਵਾ ਹੁੰਦੀ ਹੈ ਕਿ ਕੋਈ ਐਦਾਂ ਦੀ ਤੁਸੀਂ ਸੇਵਾ ਲੈਂਦੇ ਹੋ?
ਅਸੀਂ ਅੱਜ ਤੱਕ ਆਪਣੀ ਜ਼ਬਾਨ ਤੋਂ ਕਿਸੇ ਤੋਂ ਕੁਝ ਨਹੀਂ ਮੰਗਿਆ। ਜਿਹੜਾ ਮੰਗਣ ਵਾਲਾ ਹੁੰਦਾ, ਉਹ ਸਿੱਖ ਨਹੀਂ ਹੁੰਦਾ। ਗੁਰੂ ਦੇ ਸਿੱਖ ਤੇ ਵੰਡਣ ਵਾਲੇ ਹੁੰਦੇ ਨੇ। ਇਸ ਕਰਕੇ ਅਸੀਂ ਅੱਜ ਤੱਕ ਕਿਸੇ ਤੋਂ ਕੋਈ ਫੀਸ ਨਹੀਂ ਮੰਗੀ। ਬਾਕੀ ਜੋ ਘਰ-ਬਾਰ ਦਾ, ਗੱਡੀ ਦੇ ਤੇਲ ਦਾ ਖਰਚਾ, ਉਹ ਸੰਗਤਾਂ ਦਿੰਦੀਆਂ ਨੇ, ਪਰ ਸਾਡਾ ਖੁੱਲ੍ਹਾ ਹੈ। ਜੇ ਕੋਈ ਦੇ ਦੇਵੇ ਤਾਂ ਉਹਦਾ ਵੀ ਧੰਨਵਾਦ, ਨਾ ਦੇਵੇ ਨਾ ਉਹਦਾ ਵੀ ਧੰਨਵਾਦ। ਇਸ ਕਰਕੇ ਅਸੀਂ ਅੱਜ ਤੱਕ ਕਿਸੇ ਤੋਂ ਕੁਝ ਨਹੀਂ ਮੰਗਿਆ। ਇਸ ਕਰਕੇ ਨਿਸ਼ਕਾਮ ਸੇਵਾ ਜਿਹੜੀ ਹੈ ਚੱਲ ਰਹੀ ਹੈ। ਬਾਕੀ ਗੁਰੂ ਸਾਹਿਬ ਦੀ ਪੂਰੀ ਅਪਾਰ ਬਖਸ਼ਿਸ਼ ਹੈ, ਖਰਚਾ ਉਹ ਆਪੇ ਚਲਾਈ ਜਾਂਦੇ।
ਬਾਬਾ ਜੀ, ਜਿਹੜੀ ਤੁਸੀਂ ਇਹ ਸੰਥਿਆ ਦਿੰਦੇ ਆ, ਕਿਤੇ ਜਥੇਬੰਦੀ ਦੇ ਨਾਲ ਜੁੜੇ ਹੋਏ ਜਿਹੜੇ ਸਰਟੀਫਿਕੇਟ ਵਗੈਰਾ ਦਿੱਤੇ, ਕੋਈ ਜਥੇਬੰਦੀ ਤੋਂ ਦਿੱਤੇ ਆ?
ਵਾਹਿਗੁਰੂ ਜੀ, ਮੈਂ ਕਿਸੇ ਜਥੇਬੰਦੀ ਨਾਲ ਨਹੀਂ ਚੱਲਿਆ, ਧੰਨ ਗੁਰੂ ਗ੍ਰੰਥ ਸਾਹਿਬ ਨਾਲ ਮੈਂ ਜੁੜਿਆ।
ਮੈਂ ਗੁਰੂ ਕਾਂਸ਼ੀ ਦਮਦਮੀ ਟਕਸਾਲ ਤੋਂ ਪੜ੍ਹਿਆ ਜੀ। ਅੱਜ ਤੋਂ 39 ਸਾਲ ਪਹਿਲਾਂ ਮੈਂ ਉੱਥੋਂ ਪੜ੍ਹ ਕੇ ਆਇਆ ਸੀ ਤੇ 39ਵਾਂ ਸਾਲ ਮੈਨੂੰ ਵਿਸਾਖੀ ਨੂੰ ਲੱਗ ਗਿਆ, 38 ਸਾਲ ਪੂਰੇ ਹੋ ਗਏ ਨੇ। ਉਦੋਂ ਤੋਂ ਲੈ ਕੇ ਮੈਂ ਸੰਥਿਆ ਕਰਾ ਰਿਹਾ। ਅਨੇਕਾਂ ਜਥੇਬੰਦੀਆਂ ਮੈਨੂੰ ਕਹਿੰਦੀਆਂ ਨੇ ਵੀ ਸਾਡੇ ਗਰੁੱਪ 'ਚ ਆ ਜਾਓ, ਸਾਡੀ ਜਥੇਬੰਦੀ 'ਚ ਆ ਜਾਓ। ਫਿਰ ਉਹਨਾਂ ਨੂੰ ਕਹੀਦਾ ਵੀ ਸੰਗਤ ਜੇ ਇਕੱਠੀ ਹੋਵੇਗੀ ਫਿਰ ਤੁਹਾਡੇ ਕੋਲ ਆ ਜਾਵਾਂਗੇ। ਇਸ ਕਰਕੇ ਸੰਗਤ ਬਹੁਤੀ ਉਹਨਾਂ ਕੋਲ ਇਕੱਠੀ ਨਹੀਂ ਹੁੰਦੀ। ਸਾਨੂੰ ਤਾਂ ਭਾਈ ਗੁਰਦਾਸ ਸਾਹਿਬ ਜੀ ਦਾ ਮਿਸ਼ਨ ਬੜਾ ਵਧੀਆ ਲੱਗਿਆ, ਘਰ ਘਰ ਅੰਦਰ ਧਰਮਸ਼ਾਲ। ਅਸੀਂ ਹਰ ਪਿੰਡ ਦੇ ਵਿੱਚ, ਨਗਰ ਦੇ ਵਿੱਚ ਆਪ ਜਾਂਦੇ ਹਾਂ ਤੇ ਅਸੀਂ ਕਿਸੇ ਨੂੰ ਨਾਲ ਨਹੀਂ ਰੱਖਦੇ। ਜੇ ਕੋਈ ਆਪਣੇ ਆਪ ਨਾਲ ਰਹਿਣਾ ਚਾਹਵੇ ਤੇ ਜੀ ਆਇਆਂ ਨੂੰ। ਇਸ ਕਰਕੇ ਅਸੀਂ ਇਕੱਲੇ ਹੀ ਇਹ ਨਿਸ਼ਕਾਮ ਸੇਵਾ ਜਿਹੜੀ ਲੰਮੇ ਸਮੇਂ ਤੋਂ ਕਰ ਰਹੇ ਹਾਂ।
ਮੇਨ ਟੀਚਾ ਕੀ ਹੈ ਜੀ? ਜਿਸ ਤਰ੍ਹਾਂ ਤੁਸੀਂ ਪਿੰਡਾਂ ਦੇ ਵਿੱਚ, ਕਸਬੇ ਦੇ ਵਿੱਚ ਜਾਂਦੇ ਆ ਜੀ, ਸੰਥਿਆ ਦਿੰਦੇ ਆ, ਮੇਨ ਟੀਚਾ ਕੀ?
ਮੈਂ ਕੁਝ ਸਮਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨਾਲ ਰਿਹਾ। ਉਹਨਾਂ ਦੇ ਬਚਨ ਸਨ ਕਿ ਕੋਈ ਸਮਾਂ ਇਹੋ ਜਿਹਾ ਆਏਗਾ, ਹਰ ਗੁਰਸਿੱਖ ਦੇ ਹੱਥ ਵਿੱਚ ਗੁਟਕਾ ਸਾਹਿਬ ਹੋਏਗਾ, ਬਾਣੀ ਪੜ੍ਹਿਆ ਕਰੇਗਾ। ਉਸ ਟੀਚੇ ਨੂੰ ਲੈ ਕੇ ਚੱਲਿਆ ਕਿ ਹਰ ਪਿੰਡ ਦੇ ਵਿੱਚ ਨਿਤਨੇਮੀ ਬਣਾ ਦਈਏ, ਹਰ ਪਿੰਡ ਦੇ ਵਿੱਚ ਸਹਿਜ ਪਾਠ, ਹਰ ਪਿੰਡ ਦੇ ਵਿੱਚ ਜਿਹੜੀ ਦਾਰੂ ਵਾਲੀ ਬੋਤਲ ਹੈ ਉਹ ਛਡਾ ਕੇ, ਨਸ਼ਾ ਛਡਾ ਕੇ ਉਹਨਾਂ ਦੇ ਹੱਥ ਵਿੱਚ ਗੁਟਕਾ ਸਾਹਿਬ ਫੜਾਇਆ ਜਾਵੇ, ਉਹ ਜਪਜੀ ਸਾਹਿਬ ਬਾਣੀ ਪੜ੍ਹਨ ਲੱਗ ਜਾਏ, ਸ਼ਾਮੀ ਰਹਿਰਾਸ ਕੀਰਤਨ ਸੋਹਲੇ ਦਾ ਪਾਠ ਕਰਨ ਲੱਗ ਜਾਏ, ਪੰਜ ਬਾਣੀਆਂ ਦਾ ਨਿਤਨੇਮ ਹੋ ਜਾਏ।
ਇਹ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਇੱਕ ਸਾਲ ਦੀ ਸੰਥਿਆ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ ਹੋਈ ਹੈ, ਕੀ ਕੁਝ ਤੁਸੀਂ ਉਹਦੇ ਵਿੱਚ ਤੇ ਸਿੱਖਣ ਨੂੰ ਤੁਹਾਨੂੰ ਮਿਲਿਆ?
ਹਾਂਜੀ। ਹਾਂਜੀ ਹਾਂਜੀ। ਸਾਨੂੰ ਉਹਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅੱਗੇ ਅਸੀਂ ਬਾਣੀ ਪੜ੍ਹਦੇ ਤੇ ਨਾਲ ਸਾਨੂੰ ਵਿਸ਼ਰਾਮ ਦਾ ਪਤਾ ਲੱਗਦਾ ਤਾਂ ਲਗਾ ਮਾਤਰਾ ਨਹੀਂ ਤੀਆਂ ਸਾਡੀਆਂ ਠੀਕ ਲੱਗਦੀਆਂ, ਸਾਨੂੰ ਬਾਣੀ ਦੀ ਸਮਝ ਨਹੀਂ ਤੀ ਆਉਂਦੀ। ਹੁਣ ਇੱਕ ਇੱਕ ਤੁਕ ਪੜ੍ਹਦੇ ਆ, ਸਾਨੂੰ ਨਾਲ ਨਾਲ ਅਰਥ ਵੀ ਸਮਝ ਆਉਂਦੇ ਆ। ਬਾਬਾ ਜੀ ਨੇ ਕੱਲੀ ਕੱਲੀ ਤੁਕ ਦਾ ਅਰਥ ਸਮਝਾਇਆ, ਕਿੱਥੇ ਵਿਸ਼ਰਾਮ ਲੱਗਦਾ, ਕਿੱਥੇ ਤੁਸੀਂ ਜਮਕ ਲਾਣੀ ਹੈ। ਜਦ ਅਸੀਂ ਇਸ ਤਰ੍ਹਾਂ ਗੁਰਬਾਣੀ ਪੜ੍ਹਦੇ ਹਾਂ ਤਾਂ ਗੁਰਬਾਣੀ ਦੇ ਅਰਥ ਆਪਣੇ ਆਪ ਹੀ ਸਾਫ਼ ਹੋ ਜਾਂਦੇ ਆ। ਹਾਂਜੀ। ਬਾਕੀ ਰਹਿਤ ਮਰਿਆਦਾ ਦੱਸੀ ਸਾਨੂੰ ਵੀ ਹਰ ਨਿਤਨੇਮ ਦੇ ਅਸੀਂ ਪੱਕੇ ਹੋ ਗਏ ਜਿਸ ਦਿਨ ਦੇ ਬਾਬਾ ਜੀ ਹੋ ਗਏ। ਅੱਗੇ ਮਰਜ਼ੀ ਦੀ ਕਈ ਵਾਰੀ ਸ਼ਾਮ ਤੱਕ ਵੀ ਨਿਤਨੇਮ ਹੋਈ ਜਾਂਦਾ ਤਾਂ ਕਰਦੇ ਜ਼ਰੂਰ ਤੇ, ਪਰ ਹੁਣ ਸਾਨੂੰ ਡਰ ਲੱਗਦਾ ਵੀ ਬਾਬਾ ਜੀ ਸਵੇਰੇ ਪੁੱਛੂਗੇ ਕਰਿਆ ਕਿ ਨਹੀਂ। ਇਸ ਕਰਕੇ ਅਸੀਂ ਪਹਿਲਾਂ ਜ਼ਰੂਰ ਕਰਕੇ ਆਉਂਦੇ ਸੀ, ਪੱਕੇ ਹੋ ਗਏ ਅਸੀਂ। ਹਾਂਜੀ।
ਅੱਛਾ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਜਿਹੜਾ ਬਦਲਾਅ ਆਇਆ ਇੱਕ ਸਾਲ ਦੇ ਵਿੱਚ?
ਹਾਂਜੀ, ਸਾਡੀ ਜ਼ਿੰਦਗੀ 'ਚ ਬਹੁਤ ਬਦਲਾਵ ਆ ਗਿਆ। ਸਾਨੂੰ ਤਾਂ ਹੁਣ ਇਸ ਤਰ੍ਹਾਂ ਲੱਗਦਾ ਵੀ ਇਹ ਕੰਮ ਸਭ ਤੋਂ ਜ਼ਰੂਰੀ ਹੈ, ਘਰ ਦਾ ਕੰਮ ਕੋਈ ਜ਼ਰੂਰੀ ਨਹੀਂ ਹੈ। ਸਿਰਫ ਰੱਬ ਦੇ ਨਾਲ ਜੁੜਨਾ ਹੀ ਇੱਕ ਸੱਚਾ ਕੰਮ ਹੈ ਸਾਡਾ। ਇਹਨੂੰ ਅਸੀਂ ਕੰਮ ਨਹੀਂ ਸਮਝਦੇ, ਅਸੀਂ ਘਰੇਲੂ ਕੰਮਾਂ 'ਚ ਜ਼ਿਆਦਾ ਧਿਆਨ ਦਿੰਦੇ ਹਾਂ।
ਅੱਛਾ, ਜਿਸ ਤਰ੍ਹਾਂ ਤੁਸੀਂ ਰੋਜ਼ਾਨਾ ਆਉਂਦੇ ਸੀ ਤਾਂ ਇੱਕ ਪਿੱਛੇ ਤੁਹਾਡੀ ਏਦਾਂ ਸੋਚ ਤਾਂ ਨਹੀਂ ਹੁੰਦੀ ਸੀ ਵੀ ਘਰ ਦੇ ਵਿੱਚ ਕੋਈ ਕੰਮ ਰਹਿ ਗਿਆ ਜਾਂ ਰੋਟੀ ਬਣਾਉਣੀ ਜਾ ਕੇ ਘਰਾਂ?
ਹਾਂਜੀ। ਨਹੀਂ, ਇਹ ਤਾਂ ਅਸੀਂ ਦਿਮਾਗ 'ਚ ਲੈ ਕੇ ਹੀ ਨਹੀਂ ਤੇ ਆਉਂਦੇ। ਆਹ ਤਾਂ ਸਾਨੂੰ ਆਣੇ ਦੀ ਪਹਿਲਾਂ ਰਹਿੰਦਾ ਤਾਂ ਧਿਆਨ ਵੀ ਅਸੀਂ ਟਾਈਮ ਸਿਰ ਪਹੁੰਚਣਾ ਹੈ।
ਮੈਂ ਫਿਰ ਇੱਕ ਸਾਲ ਵਾਸਤੇ ਕੋਈ ਘਰਾਂ ਕੰਮ ਕਾਰ ਵਾਲੀ ਰੱਖੀ ਕੋਈ?
ਨਹੀਂ, ਹਾਂ, ਇੱਕੋ ਘੰਟਾ ਹੁੰਦਾ ਤਾਂ ਅੱਧਾ ਛੱਡ ਆਉਂਦੇ ਤੇ।
ਪਹਿਲਾਂ ਹੀ ਨਿਪਟਾ ਕੇ ਪਹਿਲਾਂ ਤੋਂ ਤਿਆਰੀ ਛੱਡ ਕੇ ਆਉਂਦੇ, ਅੱਧਾ ਜਾ ਕੇ ਕਰਦੇ ਤੇ ਜੀ।
ਹਾਂਜੀ ਹਾਂਜੀ।
ਅੱਛਾ।
ਹਾਂਜੀ।
ਅੱਛਾ, ਜਿਸ ਤਰ੍ਹਾਂ ਤੁਸੀਂ ਆਪ ਸੰਥਿਆ ਲਿੱਤੀ ਹੈ ਤੇ ਜਿਹੜੇ ਹੁਣ ਤੁਹਾਡੇ ਬੱਚੇ ਹੈ ਉਹਨਾਂ ਨੂੰ ਵੀ ਤੁਸੀਂ ਸੰਥਿਆ ਦੇ ਰਹੇ ਆ, ਉਹਨਾਂ ਨੂੰ ਵੀ ਚੰਗੇ ਰਸਤੇ ਪਾ ਰਹੇ ਆ?
ਹਾਂਜੀ, ਬੱਚੇ ਮੇਰੇ ਕੀਰਤਨ ਕਰਦੇ ਆ, ਗੁਰਬਾਣੀ ਅੱਛੀ ਪੜ੍ਹਦੇ ਆ। ਬੇਟੀ ਮੇਰੀ ਨੇ ਵੀ ਸਹਿਜ ਪਾਠ ਸ਼ੁਰੂ ਕਰਿਆ ਹੋਇਆ। ਮੇਰਾ ਸਾਰਾ ਪਰਿਵਾਰ ਤਕਰੀਬਨ ਗੁਰਬਾਣੀ ਦੀ ਲੜੀ ਲੱਗਿਆ ਵਾ ਇਹ।
ਅੱਛਾ, ਬਾਬਾ ਜੀ ਦਾ ਜਿਹੜਾ ਉਪਰਾਲਾ ਕਿੱਦਾਂ ਲੱਗਿਆ?
ਬਾਬਾ ਦੀ ਉਪਰਾਲਾ ਬਹੁਤ ਅੱਛਾ ਲੱਗਿਆ ਸਾਨੂੰ। ਤਾਂ ਹੁਣ ਇਸ ਤਰ੍ਹਾਂ ਲੱਗਦਾ ਵੀ ਆਹ ਜਾਣਾ ਹੈ ਮਹੀਨੇ ਤੇ, ਸਾਡਾ ਦਿਲ ਬਹੁਤ ਹੌਲੀ ਹੌਲੀ ਹੁੰਦਾ ਵੀ ਕਿਸ ਤਰ੍ਹਾਂ ਦੇਣ ਨਹੀਂ ਦੇ ਸਕਦੇ। ਹਾਂ, ਵੀ ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ।
ਅੱਛਾ।
ਹਾਂਜੀ।
ਜੇਕਰ ਤੁਸੀਂ ਦੋ ਸ਼ਬਦਾਂ ਦੇ ਵਿੱਚ ਬਾਬਾ ਜੀ ਦੇ ਬਾਰੇ ਕੁਝ ਕਹਿਣਾ ਹੋਵੇ, ਕੀ ਕਹੋਗੇ?
ਹਾਂਜੀ, ਅਸੀਂ ਇਹ ਕਹਿਣਾ ਚਾਹੂੰਗੇ ਵੀ ਬਾਬਾ ਜੀ ਨੂੰ ਵੱਧ ਤੋਂ ਵੱਧ ਤਰੱਕੀਆਂ ਬਖਸ਼ੇ ਤਾਂ ਕਿ ਦੁਨੀਆ ਦੀ ਵੱਧ ਤੋਂ ਵੱਧ ਸੇਵਾ ਕਰ ਸਕੇ, ਵੱਧ ਤੋਂ ਵੱਧ ਗੁਰੂ ਸਿੱਖ ਬਣਾਵੇ। ਕਿਉਂ ਅੱਜ ਕੱਲ੍ਹ ਸ਼ੁੱਧ ਗੁਰਬਾਣੀ ਪੜ੍ਹਨ ਵਾਲਾ ਕੋਈ ਪਾਠੀ ਨਹੀਂ ਹੈ। ਹਾਂ, ਇਹਨਾਂ ਦੀ ਬਦੌਲਤ ਮੁੱਲਾਂਪੁਰ ਵਿੱਚ ਤਕਰੀਬਨ 50 ਬੀਬੀਆਂ, 10-15 ਸਿੰਘ ਸਾਰੇ ਪਾਠੀ ਬਣ ਗਏ। ਹੁਣ ਸਾਨੂੰ ਅਸੀਂ ਆਪਣੇ ਇਹਦਾ ਗੁਰਪੁਰਬ ਤੇ ਬਾਹਰ ਤੋਂ ਪਾਠੀ ਮੰਗਵਾਉਣ ਦੀ ਲੋੜ ਨਹੀਂ।
ਨਾਂ ਬੀਬੀ ਰਾਜ ਹੈ ਜੀ।
ਅੱਛਾ, ਮੁਸਲਮਾਨ ਧਰਮ ਦੇ ਨਾਲ ਸੰਬੰਧ ਰੱਖਦੇ ਆ?
ਹਾਂਜੀ।
ਪਰ ਸਿੱਖੀ ਧਰਮ ਦੇ ਨਾਲ ਪਿਆਰ ਕਿੱਦਾਂ?
ਪਿਛਲੇ ਜਨਮ ਦਾ ਹੀ ਸਾਥ ਸੀਗਾ ਜੀ।
ਅੱਛਾ, ਕੋਈ ਘਰ ਦੇ ਘਰ ਦੇ ਵਿੱਚ ਕੋਈ ਜੁੜਿਆ ਹੋਵੇ ਸਿੱਖ ਧਰਮ ਦੇ ਨਾਲ?
ਐਂ ਹੀ ਸਮਝ ਲਓ। ਸਾਰੇ ਹੀ ਟੱਬਰ ਜੁੜਿਆ ਹੋਇਆ ਜੀ। ਅੰਮ੍ਰਿਤ ਛਕਿਆ ਹੋਇਆ ਜੀ। ਮੇਰੇ ਕਜ਼ਨ ਬ੍ਰਦਰ ਨੇ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਹੈ, ਕੀਰਤਨ ਕਰਦੇ ਆ। ਮੈਂ ਆਪ ਵੀ ਕੀਰਤਨ ਸਿੱਖਿਆ ਹੈ ਸਾਰਾ, ਆਪਣਾ ਰਾਗਾਂ ਦੇ ਵਿੱਚ ਬਾਣੀ ਸਿੱਖੀ ਹੈ ਸਾਰੀ।
ਕਿੱਥੋਂ ਤੋਂ ਮਿਲੀ ਇਹ ਜਿਹੜੀ ਚੇਚਕ ਹੈ ਇੱਕ ਜਿਹੜੀ?
ਚਾਅ ਸੀਗਾ ਬਚਪਨ ਤੋਂ ਹੀ, ਸ਼ੁਰੂ ਤੋਂ ਹੀ, ਜਦੋਂ ਗੁਰਦੁਆਰਾ ਸਾਹਿਬ 'ਚ ਸਵੇਰੇ ਟਾਈਮ ਅੰਮ੍ਰਿਤ ਵੇਲੇ ਪਾਠ ਹੁੰਦਾ ਸੀ ਨਾ, ਜਦੋਂ ਆਪਾਂ ਸੁੱਤੇ ਉੱਠਦੇ ਆ, ਅੱਖ ਖੁੱਲਦੀ ਸੀ ਤੇ ਕੰਨਾਂ ਦੇ ਵਿੱਚ ਗੁਰਬਾਣੀ ਗੂੰਜਦੀ ਸੀ ਗੁਰਦੁਆਰਾ ਸਾਹਿਬ, ਜਦੋਂ ਗ੍ਰੰਥੀ ਸਾਹਿਬ ਪਾਠ ਕਰਦੇ ਸੀਗੇ। ਪਾਠ ਅਖੰਡ ਪਾਠਾਂ 'ਚ ਹਿੱਸਾ ਪਾਉਂਦੀ ਆ ਤੇ ਬੜਾ ਵਧੀਆ ਲੱਗਦਾ ਹੈ, 2-2 ਘੰਟੇ ਦੀ ਰੌਲ ਲਾਈਦੀ ਹੈ।
ਅੱਗੇ ਨੂੰ ਬੱਚਿਆਂ ਨੂੰ?
ਉਹਨਾਂ ਨੂੰ ਵੀ ਸਿਖਾਵਾਂਗੇ ਜੀ, ਤੇ ਮੈਂ ਗੁਰਮਤਿ ਅਕੈਡਮੀ ਵੀ ਖੋਲ ਸਕਦੀ ਹਾਂ। ਮੇਰੀ ਆਪਣੀ ਦਿਲੀ ਤਮੰਨਾ ਹੈ ਕਿ ਮੈਂ ਜਿੰਨਾ ਸਿੱਖਿਆ ਹੈਗਾ ਮੈਂ ਨਾਲ ਲੈ ਕੇ ਨਾ ਮਰਾਂ, ਉਹ ਤੋਂ ਪਹਿਲਾਂ ਜਦ ਤੱਕ ਸਵਾਸ ਹੈਗੇ ਆ ਤੇ ਅਸੀਂ ਇਹ ਵੰਡਣਾ ਆ, ਜਿੰਨਾ ਸਾਤੋਂ ਹੋ ਸਕਦਾ ਅਸੀਂ ਓਨਾ ਵੰਡ ਕੇ ਜਾਵਾਂਗੇ।
ਉਹ ਇਹ ਸਨ ਜੀ ਬਾਬਾ ਗੁਰਮੁਖ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਇੱਕ ਸਾਲ ਜਿਹੜੀ ਸੰਥਿਆ ਦਿੱਤੀ ਗਈ ਹੈ, ਜਿਹਦੇ ਨਾਲ ਨੌਜਵਾਨ ਬੱਚੇ, ਬਜ਼ੁਰਗ, ਬੀਬੀਆਂ ਜੁੜੀਆਂ ਏ, ਜਿਨ੍ਹਾਂ ਨੇ ਸੰਥਿਆ ਲਿੱਤੀ ਹੈ। ਪਹਿਲਾਂ ਘਰਾਂ ਦੇ ਵਿੱਚ ਜਿਹੜੇ ਪਾਠ ਪੜ੍ਹਦੇ ਹੁੰਦੇ ਸੀ, ਉਹਦੇ ਵਿੱਚ ਕਈ ਤਰ੍ਹਾਂ ਦੀ ਜਿਹੜੀ ਗਲਤੀਆਂ ਕਰਦੇ ਸੀ, ਪਰ ਇੱਥੇ ਬਾਬਾ ਜੀ ਵੱਲੋਂ ਉਹਨਾਂ ਗਲਤੀਆਂ ਨੂੰ ਸੋਧਿਆ ਗਿਆ ਤੇ ਹੁਣ ਸ਼ੁੱਧ ਜਿਹੜਾ ਪਾਠ ਉਚਾਰਨ ਕਰਦੇ ਆ, ਘਰਾਂ ਦੇ ਵਿੱਚ ਆਪ ਪਾਠ ਕਰਦੇ ਆ, ਸਹਿਜ ਪਾਠ ਕਰਦੇ ਆ, ਸਹਿਜ ਪਾਠ ਦਾ ਭੋਗ ਵੀ ਪਾਉਂਦੇ ਆ। ਸੋ ਬਹੁਤ ਵੱਡਾ ਉਪਰਾਲਾ, ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਮੌਜੂਦ ਹੈ, ਸੋ ਨਾਲ ਦੀ ਨਾਲ ਇਹਨਾਂ ਦੇ ਨਾਲ ਵੀ ਛੋਟੀ ਗੱਲਬਾਤ ਕਰ ਲੈਂਦੇ ਆ।
ਸਾਰੀ ਮਤਲਬ ਸਾਧ ਸੰਗਤ ਕਮੇਟੀ ਵੱਲੋਂ ਕੀਤਾ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ।
ਦੇ ਸਹਿਯੋਗ ਦੇ ਨਾਲ।
ਅਸੀਂ ਤਾਂ ਪਹਿਲਾਂ ਹਨੇਰੇ ਵਿੱਚ ਬੈਠੇ ਰਹੇ। ਜਿੱਦਣ ਦੇ ਬਾਬਾ ਜੀ ਆਏ, ਇਹਨਾਂ ਨੇ ਸਾਨੂੰ ਬਹੁਤ ਕੁਝ ਸਿਖਾਇਆ। ਹਾਂ ਜੀ, ਹੋਰ ਸੰਗਤ ਵੀ ਜੁੜੀ, ਹਾਂ, ਦਿੱਕਤ ਨਹੀਂ ਆਈ ਸਾਨੂੰ। ਬਾਕੀ ਬੀਬੀ ਪ੍ਰਭਾਵ ਪਿਆ, ਪਿੰਡ ਵਿੱਚ ਪਿਆ, ਸੰਗਤ ਵਧੀ ਹੈ।
ਫਰਕ ਪਿਆ, ਪ੍ਰਭਾਵ ਪਿਆ ਕੋਈ ਪਿੰਡ ਦੇ ਵਿੱਚ? ਸੰਗਤ ਵਧੀ ਹੈ?
ਇੱਥੇ ਆਨੇ ਸਹਿਜ ਪਾਠ ਵੀ ਚੱਲ ਰਹੇ, ਲਗਾਤਾਰ ਸਹਿਜ ਪਾਠ ਚੱਲ ਰਹੇ। ਪਹਿਲਾਂ ਦੋ ਦੋ ਚੱਲਦੇ ਤੇ ਇੱਕ ਸੁਣਾਉਂਦਾ ਤਾ, ਮਤਲਬ ਇੱਕ ਸੁਣਦਾ ਤਾ, ਦੂਆ ਗਲਤੀ ਕੱਢਦਾ ਤਾ। ਇਸ ਬਹੁਤ ਵਧੀਆ ਚੱਲ ਰਿਹਾ।
ਅੱਛਾ, ਅੱਗੇ ਨੂੰ ਹੋਰ ਕੋਈ ਇਸ ਤਰ੍ਹਾਂ ਦੇ ਉਪਰਾਲੇ ਹੋਣਗੇ?
ਹੋ ਹੀ ਜਾਣਗੇ ਜੀ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ MS channel ਦਾ, ਜਿਨ੍ਹਾਂ ਨੇ ਅੱਜ ਇਸ ਸ਼ੁਭ ਦਿਹਾੜੇ ਤੇ ਦਾਸ ਨੂੰ ਬੋਲਣ ਦਾ ਮੌਕਾ ਦਿੱਤਾ। ਸੋ ਬੇਨਤੀ ਇਹੀ ਹੈ ਕਿ ਸੰਤ ਬਾਬਾ ਗੁਰਮੁਖ ਸਿੰਘ ਜੀ, ਜੋ ਕਿ ਇੱਕ ਸਾਲ ਤੋਂ ਵੱਧ ਹੋ ਚੁੱਕਿਆ, ਸਾਡੇ ਨਗਰ ਦੇ ਵਿੱਚ ਸੰਥਿਆ ਆਰੰਭ ਹੋਈ ਸੀ, ਜਿਸ ਦਾ ਅੱਜ ਸੰਪੂਰਨ ਭੋਗ ਪਾਏ ਗਏ ਹਨ। ਤੇ ਅੱਜ ਤੋਂ ਬਾਅਦ ਸੋਮਵਾਰ, ਮੰਗਲਵਾਰ ਤੋਂ ਇੱਥੇ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਵੀ ਹੋਊਗੀ। ਹਾਲੇ ਇੱਕ ਮਹੀਨਾ ਬਾਬਾ ਜੀ ਹੋਰ ਲਾਉਣਗੇ, ਕਿਉਂਕਿ ਭਾਈ ਗੁਰਦਾਸ ਜੀ ਦੀ ਵਾਰਾਂ ਜਿਹੜੀਆਂ ਹੈਗੀਆਂ ਨਾ, ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਦਾ ਖਿਤਾਬ ਮਿਲਿਆ ਹੈ। ਇਸ ਕਰਕੇ ਭਾਈ ਗੁਰਦਾਸ ਦੀਆਂ ਵਾਰਾਂ ਤੋਂ ਬਿਨਾਂ ਸੰਥਿਆ ਅਧੂਰੀ ਹੈ, ਕਿਉਂਕਿ ਗੁਰਬਾਣੀ ਜਿਹੜੀ ਹੈ, ਭਾਈ ਗੁਰਦਾਸ ਜੀ ਨੂੰ ਮਹਾਰਾਜ ਨੇ ਬਖਸ਼ਿਸ਼ ਕਰੀ ਹੋਈ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿੰਦਾ ਹੈ ਤੇ ਭਾਈ ਗੁਰਦਾਸ ਜੀ ਨੂੰ ਖਿਤਾਬ ਦਿੱਤਾ ਕਿ ਚਾਬੀ ਹੈ ਇਸ ਦੀ।
ਕੁੰਜੀ ਹੈ।
ਜਿਹੜਾ ਗੁਰੂ ਗ੍ਰੰਥ ਸਾਹਿਬ ਦੀ, ਭਾਈ ਗੁਰਦਾਸ ਜੀ ਦੀ ਵਾਰਾਂ ਦੀ ਕਥਾ ਸੰਥਿਆ ਕਰਨਗੇ, ਫਿਰ ਸਾਡੀ ਸੰਪੂਰਨ ਕਥਾ ਪੂਰੀ ਹੋਊਗੀ ਸੰਥਿਆ।
ਹੋਵੇਗੀ।
ਠੀਕ ਹੈ ਜੀ।
ਠੀਕ ਹੈ।
ਬਾਕੀ ਇਹ ਸਾਡੇ ਨਗਰ ਦੇ ਬਹੁਤ ਸ਼ੁਭ ਕਰਮ ਹੈ, ਜਿਨ੍ਹਾਂ ਨੂੰ ਇਹ ਸਬੱਬ ਮਿਲਿਆ, ਤਾਂ ਕਿ ਅਸੀਂ ਗੁਰਬਾਣੀ ਤਾਂ ਸਾਡੀ 68 ਸਾਲ ਦੀ ਉਮਰ ਹੋ ਗਈ, ਗੁਰਬਾਣੀ ਤਾਂ ਅਸੀਂ ਬਚਪਨ ਤੋਂ ਪੜ੍ਹਦੇ ਆ ਰਹੇ ਹਾਂ, ਗੁਰੂ ਮਹਾਰਾਜ ਦੀ ਕਿਰਪਾ ਹੈ, ਮਹਾਰਾਜ ਲੋੜ। ਪਰ ਜਿਹੜੀਆਂ ਗਲਤੀਆਂ ਅਸੀਂ ਅਚਨਚੇਤ ਕਰਦੇ ਸੀਗੇ, ਸਾਨੂੰ ਪਤਾ ਨਹੀਂ ਸੀ ਲੱਗਦਾ। ਤੇ ਮਹਾਂਪੁਰਸ਼ਾਂ ਦੇ ਆਉਣ ਕਰਕੇ ਸਾਨੂੰ ਸ਼ੁੱਧ ਬਾਣੀ ਉਚਾਰਨ ਕਰਨ ਦਾ, ਅਲੱਗ ਵਿਸਰਾਮ ਦੇਣ ਦਾ, ਅਲੱਗ ਮਾਤਰਾ, ਕਿਵੇਂ ਪੜ੍ਹਨਾ, ਕਿਵੇਂ ਉਚਾਰਨ ਕਰਨਾ, ਕਿਉਂਕਿ ਗੁਰਬਾਣੀ ਦਾ ਵਿਸਰਾਮ ਤੋਂ ਬਿਨਾਂ ਗੁਰਬਾਣੀ ਦੇ ਸਹੀ ਅਰਥ ਨਹੀਂ ਬਣਦੇ। ਜਦੋਂ ਵਿਸਰਾਮ ਸਹੀ ਲੱਗੂਗਾ ਤਾਂ ਪਤਾ ਲੱਗਦਾ ਹੈ ਕਿ ਗੁਰੂ ਮਹਾਰਾਜ ਸਾਨੂੰ ਕਿਆ ਕਹਿ ਰਹੇ ਹੈ, ਕਿਆ ਉਪਦੇਸ਼ ਦੇ ਰਹੇ ਹੈ। ਗੁਰਬਾਣੀ ਸਮਝ ਵਿੱਚ ਲੱਗਦੀ ਹੈ, ਪਤਾ ਲੱਗਦਾ ਹੈ।
ਬਿਲਕੁਲ।
ਸੁਣਦੇ ਸੀ ਕਿ ਗੁਰਬਾਣੀ ਸਮੁੰਦਰ ਹੈ, ਪਰ ਸਮੁੰਦਰ ਦਾ ਜਦ ਵਿੱਚ ਵੜ ਕੇ ਪਤਾ ਲੱਗਦਾ ਹੈ ਕਿ ਹਾਂ, ਵਾਕਿਆ ਹੀ ਗੁਰਬਾਣੀ ਸਮੁੰਦਰ ਹੈ। ਅਸੀਂ ਤਾਂ ਆਪਣੇ ਬੜੇ ਭਾਗ ਸਮਝਦੇ ਹਾਂ ਕਿ ਮਹਾਂਪੁਰਸ਼ਾਂ ਨੇ ਸਾਡੇ ਨਗਰ ਦੇ ਉੱਤੇ ਬੜੀ ਕਿਰਪਾ ਕੀਤੀ, ਸਾਨੂੰ ਸਾਰਿਆਂ ਨੂੰ ਬਹੁਤ ਵਧੀਆ ਮੌਕਾ ਮਿਲਿਆ। ਹੁਣ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਪਹਿਲਾਂ ਦੋ ਸਹਿਜ ਪਾਠ ਚੱਲਦੇ ਸੀ, ਸਹਿਜ ਪਾਠਾਂ ਦੀ ਲੜੀ ਤਕਰੀਬਨ 3-4 ਮਹੀਨੇ ਤੋਂ ਚੱਲ ਰਹੀ ਹੈ। ਇੰਨਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਜਿਨ੍ਹਾਂ ਨੂੰ ਵਾਰੀ ਨਹੀਂ ਮਿਲਦੀ ਰੌਲ ਲਾਉਣ ਦੀ, ਉਹ ਸਗੋਂ ਬਾਬਾ ਜੀ ਨੂੰ ਕਹਿੰਦੇ, "ਬਾਬਾ ਜੀ, ਸਾਨੂੰ ਟਾਈਮ ਨਹੀਂ ਦੇ ਰਹੇ, ਟਾਈਮ ਨਹੀਂ ਦੇ ਰਹੇ।" ਉਹ ਜਿਹੜੀ ਬੀਬੀਆਂ ਪ੍ਰਬੰਧਕ ਹੈ, ਬੀਬੀ ਰਿੰਪੀ ਨੇ ਦੇ ਉਪਰਾਲੇ ਨਾਲ, ਜਿਨ੍ਹਾਂ ਦੇ ਨਾਲ ਇਹ ਸੰਥਿਆ ਮਹਾਂਪੁਰਸ਼ਾਂ ਨੂੰ ਬੁਲਾਇਆ ਗਿਆ, ਤੇ ਉਹ ਸਹਿਜ ਪਾਠ ਦੀ ਵੀ ਸੇਵਾ, ਡਿਊਟੀਆਂ ਉਹੀ ਲਾਉਂਦੇ ਆ, ਨੈੱਟ ਤੇ ਪਾ ਦਿੰਦੇ ਆ। ਆਪਣੀਆਂ ਆਪਣੀਆਂ ਡਿਊਟੀਆਂ ਜਿਹੜੀਆਂ ਹੈਗੀਆਂ, ਆਪੇ ਆ ਕੇ 1.5-1.5 ਘੰਟੇ ਦੀ ਡਿਊਟੀ ਲਾ ਰਹੇ। ਬਿਲਕੁਲ, ਬਿਲਕੁਲ। ਤੇ ਹੁਣ ਇੱਕ ਪਾਠ ਚੱਲ ਰਿਹਾ, ਲੜੀ ਚੱਲ ਰਹੀ ਹੈ। ਤੇ 2 ਦਿਨ ਬਾਅਦ ਅੱਗੇ ਸੰਗਰਾਂਦ ਦਾ ਭੋਗ ਪਾ ਕੇ, ਜਿਹੜਾ ਪਾਠ ਹੈ, ਭੋਗ ਪਾ ਕੇ ਉਸ ਤੋਂ ਬਾਅਦ ਫਿਰ ਲੜੀ ਕੰਟੀਨਿਊ ਚੱਲੂਗੀ। ਬਿਲਕੁਲ ਠੀਕ। ਸਾਰੀਆਂ ਸੰਗਤਾਂ ਨੂੰ ਉਤਸ਼ਾਹ ਹੈ, ਬਾਣੀ ਪੜ੍ਹਨ ਦਾ ਪਿਆਰ ਹੈ, ਉਤਸ਼ਾਹ ਹੈ, ਸਾਰੇ ਖੁਸ਼ ਹੈ। ਸਾਰਿਆਂ ਨੂੰ, ਮਹਾਂਪੁਰਸ਼ਾਂ ਨੂੰ ਬਹੁਤ ਬਹੁਤ ਧੰਨਵਾਦ। ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਸ਼ੁਭ ਸੰਥਿਆ ਕਰਨ ਦਾ ਮੌਕਾ ਬਖਸ਼ਿਆ। ਧੰਨਵਾਦ ਹੈ ਮਹਾਂਪੁਰਸ਼ਾਂ ਦਾ, ਧੰਨਵਾਦ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ, ਨਗਰ ਦੇ ਸਹਿਯੋਗ ਦੇ ਨਾਲ ਇਹ ਸੰਪੂਰਨਤਾ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਆ, ਉਹ ਵੀ ਸਾਡੇ ਨਾਲ ਮੌਜੂਦ ਹੈ। ਸੋ ਗੱਲਬਾਤ ਕਰਦੇ ਹਾਂ। ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਲਗਾਤਾਰ ਜਿਹੜੀ ਸੇਵਾ ਨਿਭਾ ਰਹੇ ਆ, ਕਦੇ ਗੁਰਦੁਆਰਾ ਸਾਹਿਬ ਦੇ ਭਾਂਡਿਆਂ ਦੀ ਵੀ ਸੇਵਾ ਨਿਭਾਉਂਦੇ ਆ, ਹੋਰ ਵੀ ਕਈ ਸੇਵਾਵਾਂ ਜਿਹੜੀ ਨਿਭਾਉਂਦੇ ਆ, ਤਾਂ ਹੁਣ ਇਸ ਸੇਵਾ ਦੇ ਵਿੱਚ ਵੀ ਤੁਸੀਂ ਹਿੱਸਾ ਪਾਇਆ ਹੈ, ਤਾਂ ਕਿਸ ਤਰ੍ਹਾਂ ਮਨ ਨੂੰ ਕਿੰਨੀ ਕੁ ਤਸੱਲੀ ਹੋਈ ਹੈ? ਕਿਉਂਕਿ ਸੇਵਾ ਤਾਂ ਤੁਸੀਂ ਕਰਦੇ ਆ ਰਹੇ ਆ, ਹੁਣ ਸੰਗਤ ਵੀ ਜੁੜਨ ਲੱਗ ਗਈ ਹੈ, ਗੁਰਦੁਆਰੇ ਦੇ ਵਿੱਚ ਰੌਣਕ ਵੱਧ ਗਈ ਹੈ, ਤਾਂ ਕਿਸ ਤਰ੍ਹਾਂ ਦਾ ਜੋ ਮਹਿਸੂਸ ਕਰਦੇ ਹੋ?
ਹੁਣ ਤਾਂ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਮਤਲਬ ਕਿ ਪਹਿਲਾਂ ਤਾਂ ਜੋ ਗੱਲ ਸੀ, ਪਹਿਲਾਂ ਕੋਈ ਹੋਰ ਸੀ, ਹੁਣ ਜਿਉਂ ਜਿਉਂ ਸੁਰਤ ਮਾ ਗੁਰਬਾਣੀ ਬਸੀ ਹੈ ਸਭ ਦੇ, ਤਾਂ ਮਤਲਬ ਅੰਦਰ ਦੇ ਕਪਾਟ ਖੁੱਲ੍ਹੇ, ਵਹਿਮ ਭਰਮ ਦੂਰ ਹੋਏ ਚੁੱਕੇ, ਵਹਿਮਾਂ ਭਰਮਾਂ ਮਾ ਤੇ ਉਹਨਾਂ ਤੋਂ ਗੁਰਬਾਣੀ ਪੜ੍ਹ ਕੇ ਸਿੱਧੇ ਰਾਹ, ਮਤਲਬ ਵੀ ਹੋਰ ਕਿਸੇ ਨੂੰ ਗੁਰੂ ਗ੍ਰੰਥ ਸਾਹਿਬ ਬਾਅਦ ਨਹੀਂ ਮੰਨਣਾ। ਉਹ ਬਹੁਤੇ ਮੱਥੇ ਉਧਰ ਨਹੀਂ ਟੇਕੇ, ਇੱਕ ਪਟ ਵਿਸ਼ਵਾਸ ਰੱਖਣਾ ਪਰਮਾਤਮਾ ਪਰ। ਸਾਰੇ ਮੈਂ ਧਰਮਾਂ ਕਾ ਸਤਿਕਾਰ ਕਰੋ, ਆਪਣੇ ਧਰਮਾਂ ਪਰ ਪੱਕੇ ਰਹੋ।
ਨਹੀਂ, ਕਈ ਬਾਬਾ ਜੀ ਨੇ ਕਈ ਜਿਹੜੇ ਵਹਿਮ ਭਰਮ ਵੀ ਖਤਮ ਕੀਤੇ, ਕਿਉਂਕਿ ਗੁਰਸਿੱਖ ਦਾ ਜਿਹੜਾ ਪਹਿਲਾ ਕੰਮ ਹੈ, ਉਹ ਮੜ੍ਹੀ ਮਸਾਣੇ ਦਾ ਮੱਥਾ ਟੇਕਣਾ ਹੁੰਦਾ ਹੈ।
ਵੀ ਗੁਰਬਾਣੀ ਮਾ ਹੈ ਉਹ, ਹਾਂ ਜੀ।
ਹਾਂ, ਤਾਂ ਜਿਸ ਤਰ੍ਹਾਂ ਹੁਣ ਪਹਿਲਾਂ ਲੋਕ ਨਾਲੇ ਤਾਂ ਮੜ੍ਹੀ ਮਸਾਣੇ ਮੱਥਾ ਟੇਕੀ ਜਾਂਦੇ ਸੀ, ਨਾਲੇ ਗੁਰਦੁਆਰਾ ਸਾਹਿਬ ਜਾਂਦੇ ਸੀ, ਨਾਲੇ ਡੇਰਾ ਜਾਈ ਜਾਂਦੇ ਸੀ।
ਹਾਂਜੀ, ਹਾਂਜੀ।
ਹੁਣ ਉਹ ਤੇ ਲੱਗਦਾ ਵੀ ਕੋਈ ਨਿਸਾਧ ਆ, ਉਹ ਤੇ ਕੋਈ
ਹੁਣ ਹੈ ਤਾਂ ਥੰਮ ਤਾਂ ਪਊਗੀ। ਦੇਖੋ, ਹੁਣ ਤਾਂ ਆਪਣੀ ਆਪਣੀ ਜ਼ਿੰਮੇਵਾਰੀ ਹੈ ਕਿ ਬੰਦੇ ਕੀ, ਦੇਖੋ, ਜਿਹਨੇ ਜਾਣਾ ਜਾਓ, ਨਹੀਂ ਜਾਓ, ਆਪਾਂ ਕਿਸੇ ਕੀ ਤਾਂ ਕੁਛ ਨਹੀਂ ਕਹਿ ਸਕਦੇ।
ਆਪਣੀ
ਹਾਂ, ਆਪਣੀ ਜ਼ਿੰਮੇਵਾਰੀ ਹੈਗੀ ਹੈ, ਕਿਸੇ ਨੂੰ ਰੋਕ ਨਹੀਂ ਸਕਦੇ, ਪਰ ਉਹ ਤਾਂ ਵੈਸੇ ਜੇ ਆਪਾਂ ਗਿਆਨ ਲਵਾਂਗੇ ਤਾਂ ਕੁਛ ਘਟੂਗਾ ਤਾਂ ਹੈ ਉਹ।
ਅੱਛਾ, ਮਨ ਨੂੰ ਹੈ ਸਕੂਨ?
ਹਾਂਜੀ, ਹਾਂਜੀ, ਪੂਰਾ ਸਕੂਨ ਹੈ ਜੀ। ਹਾਂਜੀ, ਹਾਂਜੀ।
ਅੱਛਾ, ਜਿਹੜੇ ਬੱਚੇ ਆ, ਨੌਜਵਾਨ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਆ ਆਪਣੀ ਕਮੇਟੀ ਦੇ ਵੱਲੋਂ?
ਹਾਂ, ਕਮੇਟੀ ਵੱਲੋਂ ਇਹ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ, ਜਿਹੜੇ ਗਲਤ ਕੰਮਾਂ ਤੇ, ਨਸ਼ਿਆਂ ਤੇ ਵਗੈਰਾ ਤੇ ਹੋਰ ਜਾਂ ਉਹਨਾਂ ਛੁਟਕਾਰਾ ਪਾਓ, ਤਾਂ ਕਿ ਚੰਗੇ ਪਾਸੇ ਗੁਰੂ ਆਪਣਾ ਜੀਵਨ ਜੀਵਨ ਕੀ ਸੇਧ ਕਿਆ ਹੈ, ਗੁਰਬਾਣੀ ਪੜ੍ਹ ਕੇ ਪਤਾ ਲੱਗਾ ਵੀ ਜੀਵਨ ਕੀ, ਘਰ ਮਾ ਵੀ ਆਪਾਂ ਜੀਵਨ ਜੀਂਦੇ ਜਿਕਣਾ, ਠੀਕ ਹੈ, ਮਾਂ ਬਾਪ ਕਾ ਸਤਿਕਾਰ ਨਾ, ਕਹੀਂ ਗਾਲਾਂ ਹੀ ਕੱਢਦੇ ਰਹਿੰਦੇ, ਉਹ ਵੀ ਸੇਧ ਵੀ ਕੀ ਕਾ ਸਤਿਕਾਰ ਕਰਨਾ, ਕਿਸ ਤਰ੍ਹਾਂ ਘਰਾਂ ਗੁਜ਼ਰਨਾ।
ਬਿਲਕੁਲ, ਬਿਲਕੁਲ। ਹਾਂ। ਸੋ ਇੱਕ ਲਾਸਟ ਸਵਾਲ ਹੈ ਜੀ, ਨੌਜਵਾਨਾਂ ਨੂੰ ਜੋੜਨ ਦੇ ਲਈ ਕਮੇਟੀ ਦੇ ਵੱਲੋਂ ਕੋਈ ਇੱਦਾਂ ਦੇ ਉਪਰਾਲੇ ਕੀਤੇ ਜਾ ਰਹੇ ਕਿ ਜਿਹੜੇ ਨੌਜਵਾਨ ਇੱਧਰ ਉੱਧਰ ਘੁੰਮਦੇ ਉਹਨਾਂ ਨੂੰ ਜੋੜਿਆ ਜਾਵੇ ਧਰਮ ਦੇ ਨਾਲ?
ਮਤਲਬ ਧਰਮ ਦੇ ਨਾਲ ਦੁਬਾਰਾ ਸ਼ੁਰੂ ਕਰਾ ਦੇਣੀ ਜੀ ਅਸੀਂ ਫੇਰ। ਇਹ ਬੀਬੀਆਂ ਨੇ ਦੁਬਾਰਾ ਸ਼ੁਰੂ ਕਰਨੀ ਸੰਥਿਆ ਫੇਰ।
ਚਲੋ ਬੀਬੀਆਂ ਨੇ ਤਾਂ ਆ ਜਾਣਾ, ਨੌਜਵਾਨ?
ਉਹਨਾਂ ਨੂੰ ਦੱਸਿਆ ਜਾਊਗਾ ਜੀ। ਹਾਂ ਜੀ।
ਕੋਈ ਇੱਦਾਂ ਦੇ ਉਪਰਾਲੇ ਕੀਤੇ ਜਾਣਗੇ?
ਹਾਂ ਜੀ, ਹਾਂ, ਹਾਂ।
ਬਿਲਕੁਲ, ਬਿਲਕੁਲ।
ਹਾਂ ਜੀ।
ਸੋ ਗੁਰਦੁਆਰਾ ਮੁੱਲਾਂਪੁਰ ਗਰੀਬਦਾਸ ਵਿਖੇ ਮੌਜੂਦ ਹੈ, ਜਿੱਥੇ ਇੱਕ ਸਾਲ ਦੀ ਜਿਹੜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਦਾ ਸੰਪੂਰਨ ਜਿਹੜੇ ਭੋਗ ਪਏ ਨੇ ਤੇ ਉਸ ਭੋਗ ਦੇ ਵਿੱਚ ਬੀਬੀਆਂ ਦੇ ਵੱਲੋਂ, ਬਜ਼ੁਰਗਾਂ ਦੇ ਵੱਲੋਂ, ਬੱਚਿਆਂ ਦੇ ਵੱਲੋਂ ਜਿਹੜੀ ਵੱਡੀ ਸ਼ਮੂਲੀਅਤ ਕੀਤੀ ਗਈ ਸੀ। ਇੱਕ ਸਾਲ ਦੇ ਵਿੱਚ ਕਈ ਜਿਹੜੇ ਇੱਦਾਂ ਦੇ ਕੰਮ ਕੀਤੇ ਗਏ, ਇੱਦਾਂ ਦੀ ਸੰਥਿਆ ਦੇ ਵਿੱਚ ਉਹਨਾਂ ਨੂੰ ਸਿੱਖਣ ਨੂੰ ਮਿਲਿਆ, ਜਿਸ ਦੇ ਨਾਲ ਰੋਜ਼ਾਨਾ ਜਿਹੜੀ ਪਾਠ ਦੇ ਵਿੱਚ ਗਲਤੀਆਂ ਕਰਦੇ ਸੀ, ਹੁਣ ਉਹ ਗਲਤੀਆਂ ਨਹੀਂ ਕਰਦੇ ਤੇ ਸੰਪੂਰਨ ਤੇ ਸ਼ੁੱਧ ਪਾਠ ਕਰਦੇ ਆ। ਸੋ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਾਬਾ ਜੀ ਵੱਲੋਂ ਜਾ ਕੇ ਇਹ ਸੇਵਾਵਾਂ ਜਿਹੜੀਆਂ ਨਿਭਾਈ ਜਾਂਦੀ ਹੈ। ਸੋ ਤੁਹਾਨੂੰ ਇਹ ਸੇਵਾ ਕਿੱਦਾਂ ਲੱਗੀ, ਸਾਨੂੰ ਦੱਸਿਓ, ਕਮੈਂਟਾਂ ਦੇ ਵਿੱਚ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਇਹ ਜਿਹੜੀ ਸੇਵਾਵਾਂ ਪੂਰੇ ਪੰਜਾਬ ਦੇ ਵਿੱਚ ਕੀਤੀ ਜਾਣੀ ਚਾਹੀਦੀ ਹੈ ਤੇ ਕਿੱਦਾਂ ਦੇ ਜਿਹੜੇ ਇਹਨਾਂ ਦੇ ਉਪਰਾਲੇ ਲੱਗੇ ਤੁਹਾਨੂੰ। ਧੰਨਵਾਦ।